ਗੱਡੀਆਂ ਬਾਹਰ ਆ, ਲੋਕਾਂ ਨੂੰ
ਨਾ ਯਾਰ, ਕੁਛ ਨਹੀਂ, 15 ਰੁਪਏ ਤਨਖਾਹ ਹੀ ਨਹੀਂ ਕੋਈ।
ਪੇਪਰ ਦੀ ਤਿਆਰੀ ਔਰ ਫਿਜ਼ੀਕਲ ਦੀ ਤਿਆਰੀ, ਖਾਣਾ ਪੀਣਾ, ਰਹਿਣਾ ਸਹਿਣਾ, ਉਸ ਤੋਂ ਬਾਅਦ ਪੁਖਤਾ ਪ੍ਰਬੰਧ ਹੈ। ਜੋ ਬੱਚੇ ਬੱਚੇ ਮੇਰੀ ਆਵਾਜ਼ ਸੁਣ ਰਹੇ ਹੈ, ਜਲਦੀ ਤੋਂ ਜਲਦੀ ਸ਼ੌਰਿਆ ਸੈਨਿਕ ਅਕੈਡਮੀ ਫਰੀਦਕੋਟ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਨਖਾਹਾਂ ਨਹੀਂ ਦਿੰਦੇ, ਹਾਏ ਹਾਏ, ਹਾਏ ਹਾਏ, ਹਾਏ ਹਾਏ। ਤਨਖਾਹਾਂ ਨਹੀਂ ਦਿੰਦੇ, ਹਾਏ ਹਾਏ, ਹਾਏ ਹਾਏ, ਹਾਏ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਟਰਾਂਸਪੋਰਟ ਮੰਤਰੀ ਮੁਰਦਾਬਾਦ, ਟਰਾਂਸਪੋਰਟ ਮੰਤਰੀ ਮੁਰਦਾਬਾਦ, ਘਟੀਆ ਮੈਨੇਜਮੈਂਟ ਮੁਰਦਾਬਾਦ, ਘਟੀਆ ਮੈਨੇਜਮੈਂਟ ਮੁਰਦਾਬਾਦ, ਟਰਾਂਸਪੋਰਟ ਮੰਤਰੀ ਮੁਰਦਾਬਾਦ।
ਅੱਜ ਕਿਸ ਬੰਦ ਚ?
ਮੇਰਾ ਨਾਮ ਹਰਜਿੰਦਰ ਸਿੰਘ ਆ। ਮੇਰਾ ਨਾਮ ਹਰਜਿੰਦਰ ਸਿੰਘ ਆ, ਮੈਂ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਫਰੀਦਕੋਟ ਤੋਂ ਡਿਪੂ ਪ੍ਰਧਾਨ ਆ ਜੀ। ਦੇਖੋ ਜੀ, ਅੱਜ ਦਾ ਜਿਹੜਾ ਬੰਦ ਦਾ ਸਾਡਾ ਕਰਨ ਦਾ ਮੁੱਖ ਕਾਰਨ ਇਹ ਆ ਕਿ ਕਿਉਂਕਿ ਵਿਭਾਗ 'ਚ ਪ੍ਰਾਈਵੇਟ ਬੱਸਾਂ ਪਾ ਕੇ ਵਿਭਾਗ ਦਾ ਮੈਨੇਜਮੈਂਟ ਤੇ ਸਰਕਾਰ ਨਿੱਜੀਕਰਨ ਕਰਨਾ ਚਾਹੁੰਦੀ ਹੈ। ਇਸ ਨਿੱਜੀਕਰਨ ਨੂੰ ਰੋਕਣ ਵਾਸਤੇ ਅਸੀਂ ਇਹ ਬੰਦ ਕੀਤਾ। ਜੇ ਵਿਭਾਗ ਨੂੰ ਬਚਾਉਣਾ ਹੀ ਸਾਡਾ ਕੰਮ ਆ, ਕਿਉਂਕਿ ਜੇ ਵਿਭਾਗ ਚੱਲੂਗਾ ਤਾਂ ਹੀ ਸਾਨੂੰ ਤਨਖਾਹਾਂ ਮਿਲਣਗੀਆਂ। ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੇ ਸੱਤਾ 'ਚ ਵਾਅਦੇ ਕਰਕੇ ਆਈ ਸੀ ਵੀ ਅਸੀਂ ਕੱਚਾ ਨਾਂ ਦਾ ਇੱਕ ਸ਼ਬਦ ਨਹੀਂ ਰਹਿਣ ਦੇਣਾ, ਜਿਹੜਾ ਹਰਾ ਪੈਨ ਹੈ ਉਹ ਕੱਚੇ ਮੁਲਾਜ਼ਮਾਂ ਦੀ ਭਲਾਈ ਖਾਤਰ ਚੱਲੂਗਾ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਖਾਤਰ ਚੱਲੂਗਾ। ਦੇਖੋ ਜੀ, ਕੱਚੇ ਮੁਲਾਜ਼ਮਾਂ ਨੂੰ ਪੱਕਾ ਤਾਂ ਕੀ ਕਰਨਾ, ਦੂਜੇ ਪਾਸੇ ਵਿਭਾਗ ਜਾਂ ਸਰਕਾਰ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਦੇ ਰਹੀ, ਇਸ ਕਰਕੇ ਅਸੀਂ ਇਹ ਬੰਦ ਕੀਤਾ। ਜੇਕਰ ਮਹਿਕਮਾ ਕਿਲੋਮੀਟਰ ਬੱਸਾਂ ਅੱਜ ਟੈਂਡਰ ਖੋਲ੍ਹਦਾ ਹੈ, ਫਿਰ ਅਸੀਂ ਜਿਵੇਂ ਜਥੇਬੰਦੀ ਦਾ ਮੈਸੇਜ ਆਊਗਾ, ਪ੍ਰੋਪਰ ਸ਼ਹਿਰ ਬੰਦ, ਜੇ ਫਰੀਦਕੋਟ ਸ਼ਹਿਰ ਬੰਦ ਕਰਨ ਨੂੰ ਕਹਿਣਗੇ, ਅਸੀਂ ਫਰੀਦਕੋਟ ਸ਼ਹਿਰ ਬੰਦ ਕਰਾਂਗੇ। ਜਿਹੜੇ ਜਿਹੜੇ ਸ਼ਹਿਰ ਬੰਦ ਦਾ ਸੱਦਾ ਆਊਗਾ, ਜਥੇਬੰਦੀ ਉਸ ਸੱਦੇ ਨੂੰ ਪ੍ਰਵਾਨ ਕਰਕੇ ਸੱਦੇ ਤੇ ਫੁੱਲ ਚੜ੍ਹਾਵੇਗੀ।
ਜਿਵੇਂ ਮੰਤਰੀ ਸਾਹਿਬ ਨੇ ਉਹ ਜਿਵੇਂ ਪਿਛਲੀ ਮੀਟਿੰਗ ਦੇ ਵਿੱਚ ਹੋਇਆ ਸੀਗਾ ਵੀ ਇਹ ਟੈਂਡਰ ਨਹੀਂ ਪਾਸ ਕੀਤਾ ਜਾਊਗਾ, ਇਹਦੇ ਕਿਹੜੀ ਗੱਲ ਰਹਿ ਗਈ ਜਿਹੜਾ ਉਹਨਾਂ ਨੇ ਅੱਜ ਜਿਹੜਾ ਟੈਂਡਰ ਨੂੰ ਅੱਜ ਪ੍ਰਵਾਨਗੀ ਦੇਣੀ ਹੈ?
ਦੇਖੋ ਜੀ, ਇਹ ਪ੍ਰਾਈਵੇਟ ਘਰਾਣਿਆਂ ਦੁਆਰਾ ਮੈਨੇਜਮੈਂਟ ਤੇ ਸਰਕਾਰ ਮਿਲ ਕੇ ਮਿਲੀ ਭੁਗਤ ਨਾਲ ਇੱਕ ਵਿਭਾਗਾਂ ਨੂੰ ਬੰਦ ਕਰਨਾ ਚਾਹੁੰਦੀ ਹੈ। ਪਹਿਲਾਂ ਜਿਵੇਂ ਥਰਮਲ ਪਲਾਂਟ ਹੁੰਦੇ ਸੀ ਆਪਣੇ, ਬਠਿੰਡਾ ਬੰਦ ਕੀਤਾ, ਆਪਣੇ ਸ਼ੂਗਰ ਮਿੱਲਾਂ ਬੰਦ ਕੀਤੀਆਂ, ਬਿਜਲੀ ਬੋਰਡ ਤੋੜ ਕੇ ਕਾਰਪੋਰੇਸ਼ਨ ਬਣਾਈ। ਇਸ ਤਰ੍ਹਾਂ ਵਿਭਾਗਾਂ ਦਾ ਨਿੱਜੀਕਰਨ ਕਰਕੇ ਪ੍ਰਾਈਵੇਟ ਵੱਡੇ ਲੋਕਾਂ ਨੂੰ ਲਾਹਾ ਦੇਣਾ ਚਾਹੁੰਦੀ ਹੈ। ਇਸ ਕਰਕੇ ਜਥੇਬੰਦੀ ਨੇ ਇਹ ਐਕਸ਼ਨ ਉਲੀਕਿਆ, ਕਿਉਂਕਿ ਵਿਭਾਗ ਨਾਲ ਪਿਛਲੀ ਮੀਟਿੰਗ ਦੌਰਾਨ ਸਾਡਾ ਜਥੇਬੰਦੀ ਨੇ ਇਹ ਕਿਹਾ ਸੀ, ਜੇ ਕਿਲੋਮੀਟਰ ਬੱਸਾਂ ਇੰਨੇ ਹੀ ਫਾਇਦੇਮੰਦ ਆ, ਮੈਨੇਜਮੈਂਟ ਦੇ ਅਧਿਕਾਰੀ ਇਹ ਐਫੀਡੇਵਿਟ ਦੇ ਦੇਣ, ਜੇਕਰ ਕੱਲ੍ਹ ਨੂੰ ਕਿਲੋਮੀਟਰ ਬੱਸਾਂ ਘਾਟਾ ਪਾਉਂਦੀਆਂ ਮਹਿਕਮੇ ਨੂੰ, ਸਾਡੀ ਤਨਖਾਹਾਂ 'ਚ ਪੂਰਤੀ ਕੀਤੀ ਜਾਵੇ ਜਾਂ ਉਹਨਾਂ ਦੀ ਪ੍ਰਾਪਰਟੀਆਂ 'ਚ ਪੂਰਤੀ ਕੀਤੀ ਜਾਵੇ। ਮੈਨੇਜਮੈਂਟ ਦੇ ਅਧਿਕਾਰੀ ਉਸ ਪਾਸੇ ਵੀ ਨਹੀਂ ਆ ਰਹੇ। ਕਹਿਣ ਦਾ ਭਾਵ ਆ, ਮੈਨੇਜਮੈਂਟ ਦੇ ਅਧਿਕਾਰੀ ਕਿਲੋਮੀਟਰ ਤਾਂ ਪਾਉਣਾ ਚਾਹੁੰਦੇ ਆ, ਮਹਿਕਮੇ ਦੀ ਲੁੱਟ ਤਾਂ ਕਰਾਉਣਾ ਚਾਹੁੰਦੇ ਆ, ਐਫੀਡੇਵਿਟ ਦੇਣ ਨੂੰ ਤਿਆਰ ਨਹੀਂ।
ਕਿਉਂਕਿ ਐਫੀਡੇਵਿਟ ਤਾਂ ਤਾਂ ਦੇਣਗੇ ਨਾ ਜੇ ਕਿਲੋਮੀਟਰ ਫਾਇਦੇਮੰਦ ਸੌਦਾ ਹੋਊਗੀ। ਕਿਲੋਮੀਟਰ ਘਾਟੇਮੰਦ ਸੌਦਾ ਹੈ, ਘਾਟੇਮੰਦ ਤੇ ਕਿੱਥੋਂ ਐਫੀਡੇਵਿਟ ਦੇਣਗੇ?
ਪ੍ਰਧਾਨ ਜੀ, ਜੇ ਗੱਲ ਕਰੀਏ ਤਾਂ ਮੁਫਤ ਸਿਹਤ, ਮੁਫਤ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਬੱਸ ਸਹੂਲਤਾਂ, ਤੇ ਇੱਕ ਪਾਸੇ ਤੁਹਾਨੂੰ ਤਨਖਾਹ ਨਹੀਂ ਦਿੱਤੀ ਜਾ ਰਹੀ, ਕੀ ਕਹਿਣਾ ਚਾਹੋਗੇ ਇਹਦੇ ਵਿੱਚ?
ਦੇਖੋ ਜੀ, ਚਲੋ ਇਹ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ, ਅਸੀਂ ਇਹਨਾਂ ਦਾ ਵਿਰੋਧ ਨਹੀਂ ਕਰਦੇ। ਸਰਕਾਰ ਦੀ ਜੋ ਮਨਸ਼ਾ, ਚਾਹੇ ਜੈਂਟਸ ਵੀ ਫ੍ਰੀ ਕਰਦੇ, ਸਾਨੂੰ ਉਹਦੇ ਨਾਲ ਕਿੰਤੂ ਪਰੰਤੂ ਨਹੀਂ, ਪਰ ਵਿਭਾਗ ਨੂੰ ਚਲਾਉਣ ਵਾਸਤੇ ਬਕਾਇਦਾ ਬਜਟ ਰੱਖਿਆ ਜਾਣਾ ਚਾਹੀਦਾ ਹੈ। ਜਿਹੜੇ ਮੁਲਾਜ਼ਮਾਂ ਨੂੰ ਹੁਣ ਦੇਖੋ ਅੱਜ 14 ਤਰੀਕ ਹੋ ਗਈ, ਤਨਖਾਹ ਦਾ ਕੋਈ ਸਮਾਂ ਸਾਰ ਨਹੀਂ ਵੀ ਕਦੋਂ ਤਨਖਾਹ ਆਊਗੀ। ਉੱਤੋਂ ਦੀਵਾਲੀ ਦਾ ਤਿਉਹਾਰ ਆ ਗਿਆ। ਜੇ ਡੇਢ ਡੇਢ ਮਹੀਨਾ ਮੁਲਾਜ਼ਮਾਂ ਦੀ ਤਨਖਾਹਾਂ ਲੇਟ ਹੋਣੀਆਂ, ਮੁਲਾਜ਼ਮ ਭੁੱਖੇ ਪੇਟ ਆਵਦੇ ਘਰ ਜਾਊਗਾ, ਖਾਲੀ ਹੱਥ ਆਵਦੇ ਘਰ ਜਾਊਗਾ ਤੇ ਬੱਚਿਆਂ ਨੂੰ ਦੀਵਾਲੀ ਤੇ ਕੀ ਲੈ ਕੇ ਦੇਊਗਾ? ਰਿਸ਼ਤੇਦਾਰਾਂ 'ਚ ਭੈਣਾਂ ਭਰਾਵਾਂ ਨੂੰ ਜੋ ਮਿਲਵਰਤਨ ਬਣਿਆ, ਦੱਸੋ ਕੀ ਲੈ ਕੇ ਜਾਊਗਾ? ਇਸ ਕਰਕੇ ਸਰਕਾਰਾਂ ਦੀ ਘਟੀਆ ਨੀਤੀਆਂ ਤੋਂ ਅਸੀਂ ਤੰਗ ਹੋ ਕੇ ਅੱਜ ਦੇ ਜਿਹੜੇ ਬੰਦ ਦਾ ਇਹ ਪ੍ਰੋਗਰਾਮ ਲਿਖਿਆ ਜੀ।
ਕਿੰਨੀਆਂ ਕੁ ਬੱਸਾਂ ਬੰਦ ਕੀਤੀਆਂ ਗਈਆਂ ਤੇ ਕਿਹੜੇ ਰੂਟ ਬੰਦ ਹੈ ਜੀ?
ਦੇਖੋ ਜੀ, ਅੱਜ ਜਿਹੜਾ ਬੰਦ ਦਾ ਸੱਦਾ ਸੀ, ਅਸੀਂ ਪਹਿਲਾਂ ਵਿਭਾਗ ਤੇ ਮੈਨੇਜਮੈਂਟ ਨੂੰ ਚੇਤਾਵਨੀ ਦਿੱਤੀ ਸੀ, ਜੇਕਰ ਤੁਸੀਂ ਮਹਿਕਮੇ ਦਾ ਨਿੱਜੀਕਰਨ ਕਰਦੇ ਆ, ਪ੍ਰਾਈਵੇਟ ਘਰਾਣਿਆਂ ਹੱਥ ਮਹਿਕਮੇ ਨੂੰ ਸੌਂਪਣਾ ਚਾਹੁੰਦੇ ਆ, ਤਾਂ ਫਿਰ ਅਸੀਂ ਬੰਦ ਕਰਾਂਗੇ। ਲਗਭਗ ਸਾਡਾ ਕਾਫੀ ਦਿਨ ਪਹਿਲਾਂ ਨੋਟਿਸ ਜਾ ਚੁੱਕਿਆ ਸੀ। ਅਸੀਂ 2-3 ਦਿਨ ਪਹਿਲਾਂ ਜਲੰਧਰ ਕਨਵੈਨਸ਼ਨ ਕਰਕੇ ਵੀ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀ ਵੀ ਸਾਡੀ ਜਥੇਬੰਦੀ ਦੀ ਫੁੱਲ ਤਿਆਰੀ ਆ, ਤੁਸੀਂ ਟਲ ਜਾਓ, ਪਰ ਵਿਭਾਗ ਅੱਜ ਵੀ ਕਿਲੋਮੀਟਰ ਦਾ ਬੱਸਾਂ ਦਾ ਟੈਂਡਰ ਲੈ ਕੇ ਆਇਆ। ਦੂਸਰੇ ਪਾਸੇ ਬੱਸਾਂ ਅਸੀਂ 11 ਵਜੇ ਸਰਵਿਸ ਬੰਦ ਕੀਤੀ ਸੀ, ਕੁਝ ਬੱਸਾਂ ਅਜੇ ਰੂਟ ਤੇ ਆ, ਜਿਵੇਂ ਜਿਵੇਂ ਡਿਪੂਆਂ 'ਚ ਆਉਣਗੀਆਂ, ਡਿਪੂ 'ਚ ਬੱਸਾਂ ਜਮ੍ਹਾਂ ਹੁੰਦੀਆਂ ਜਾਣਗੀਆਂ। ਲਗਭਗ ਸਾਡੇ ਹੁਣ ਤੱਕ 30 ਤੋਂ 35 ਟਾਈਮ ਮਿਸ ਹੋ ਚੁੱਕਿਆ, ਕਿਉਂਕਿ ਆਹ ਵਰਕਰ ਸਾਡੇ ਬੱਸਾਂ ਬੰਦ ਕਰਕੇ ਹੁਣ ਆਪ ਮੁਹਾਰੇ ਹੋ ਕੇ ਰੁਕ ਰਹੇ ਆ, ਕਿਉਂਕਿ ਵਿਭਾਗ ਚੱਲੂਗਾ ਤਾਂ ਹੀ ਸਾਨੂੰ ਤਨਖਾਹਾਂ ਮਿਲਣੀਆਂ, ਤਾਂ ਹੀ ਅਸੀਂ ਪੱਕੇ ਹੋਵਾਂਗੇ।
ਜੇਕਰ ਅੱਜ ਨੋਟੀਫਿਕੇਸ਼ਨ ਜਾਰੀ ਹੋ ਜਾਂਦਾ ਕਿ ਤੁਹਾਡਾ ਸੰਘਰਸ਼ ਇਸ ਤੋਂ ਤਿੱਖਾ ਹੋਊਗਾ?
ਬਿਲਕੁਲ ਜੀ, ਅੱਜ ਜੇਕਰ ਟੈਂਡਰ ਖੁੱਲ੍ਹਦਾ ਹੈ, ਅਸੀਂ ਫਿਰ ਸ਼ਹਿਰ ਬੰਦ, ਚਾਹੇ ਛੋਟੇ ਸ਼ਹਿਰ ਵੀ ਬੰਦ ਕਰਨੇ ਪਏ, ਰੋਡ ਬੰਦ, ਜਿਵੇਂ ਸਾਡੀ ਜਥੇਬੰਦੀ ਕਹੂਗੀ ਅਸੀਂ ਉਸ ਤਰ੍ਹਾਂ ਅੱਗੇ ਕਰਾਂਗੇ।
ਵੈਸੇ।